ਮਰਹੂਮ ਗਾਇਕ ਅਤੇ ਕਾਂਗਰਸ ਦੀ ਟਿਕਟ ਉੱਤੇ ਮਾਨਸਾ ਤੋਂ ਵਿਧਾਨ ਸਭਾ ਚੋਣ ਲੜਨ ਵਾਲੇ sidhu moose wala ਦਾ ਨਾਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਵਾਪਸ ਲਏ ਜਾਣ ਦੇ ਮਾਮਲੇ ਵਿੱਚ ਇੱਕ ਵਾਰ ਫੇਰ ਗੂੰਜ ਰਿਹਾ ਹੈ। ਅਸਲ ਵਿੱਚ sidhu moose wala ਤੋਂ ਵੀ ਇਸੇ aam aadmi party ਦੀ ਸਰਕਾਰ ਨੇ ਸੁਰੱਖਿਆ ਹੀ ਵਾਪਸ ਨਹੀਂ ਲਈ ਸੀ, ਸਗੋਂ ਇਸ ਦਾ ਪ੍ਰਚਾਰ ਕਰਕੇ ਇਹ ਗੱਲ ਹਿੱਕ ਥਾਪੜ ਕੇ ਪ੍ਰਚਾਰੀ ਵੀ ਸੀ, ਜਿਸ ਮਗਰੋਂ ਭਾਣਾ ਵਾਪਰਿਆ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਵਾਪਸ ਲਈ ਗਈ ਹੈ ਤਾਂ ਸ਼੍ਰੋਮਣੀ akali dal ਨੇ ਇਸ ਨੂੰ sidhu moose wala ਨਾਲ ਜੋੜ ਲਿਆ ਹੈ। ਉਧਰ ਮਜੀਠੀਆ ਨੇ ਸਿੱਧਾ ਹੀ ਸਰਕਾਰ ਉੱਤੇ ਐਨਕਾਊਂਟਰ ਕਰਵਾਉਣ ਦਾ ਗੰਭੀਰ ਦੋਸ਼ ਮੜ੍ਹ ਦਿੱਤਾ ਹੈ। aam aadmi party ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਨੂੰ ਬੈਠੇ ਬਿਠਾਇਆਂ ਹੀ ਸਿਆਸਤ ਦੇ ਕੇਂਦਰ ਬਿੰਦੂ ਵਿੱਚ ਲਿਆ ਕੇ ਖਾਮਖਾਹ hero ਬਣਾਉਣ ਵਾਲਾ ਕੰਮ ਕਰ ਦਿੱਤਾ ਹੈ। ਸਰਕਾਰ ਅਤੇ aam aadmi party ਇਸ ਮੁੱਦੇ ਉੱਤੇ ਹੁਣ ਡਿਫੈਂਸ ਮੋਡ ਵਿੱਚ ਆ ਗਈ ਹੈ ਅਤੇ ਵਾਪਸ ਲਈ ਸੁਰੱਖਿਆ ਵਿੱਚੋਂ ਕੁਝ ਮੋੜ ਕੇ ਦੇ ਵੀ ਦਿੱਤੀ ਹੈ, ਜਦਕਿ ਦੂਜੇ ਪਾਸੇ ਸ਼੍ਰੋਮਣੀ akali dal ਦੇ ਹੱਥ ਹੇਠਾਂ ਬਟੇਰਾ ਆਉਣ ਵਾਲੀ ਗੱਲ ਹੋ ਗਈ ਅਤੇ ਕਈ ਪਾਸਿਆਂ ਤੋਂ ਝੰਬੀ ਇਸ ਖੇਤਰੀ ਪਾਰਟੀ ਦੀ ਅੱਜ ਪੂਰੀ ਤਰ੍ਹਾਂ ਸਰਗਰਮੀ ਦਿਖਾਈ ਦਿੱਤੀ। ਕਈ ਦਿਨਾਂ ਤੋਂ ਸਿਆਸੀ ਦ੍ਰਿਸ਼ ਵਿੱਚੋਂ ਗਾਇਬ ਸੁਖਬੀਰ ਸਿੰਘ ਬਾਦਲ ਵੀ ਅੱਜ ਪ੍ਰਗਟ ਹੋ ਗਏ। ਉਹ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਵੀ ਪਹੁੰਚ ਗਏ। ਸਮੁੱਚੇ akali dal ਨੇ bikram majithia ਦੀ ਪਿੱਠ ਉੱਤੇ ਖੜ੍ਹੇ ਹੋਣ ਦਾ ਪ੍ਰਗਟਾਵਾ ਕੀਤਾ। ਕਾਂਗਰਸ ਸਮੇਤ ਹੋਰ ਕਈ ਵਿਰੋਧੀ ਵੀ ਇਸ ਮੁੱਦੇ ਉੱਤੇ ਬੋਲੇ ਤਾਂ ਗੱਲ bikram majithia ਦੇ ਹੱਕ ਵਿੱਚ ਗਈ। akali dal, sukhbir badal, ਮਜੀਠੀਆ ਅਤੇ ਹੋਰਨਾਂ ਵਿਰੋਧੀਆਂ ਨੇ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਵਾਪਸ ਲੈਣ ਨੂੰ ਮਰਹੂਮ ਗਾਇਕ sidhu moose wala ਦੇ ਕਤਲ ਮਾਮਲੇ ਨਾਲ ਜੋੜ ਕੇ ਇੱਕ ਹੋਰ ਸਿਆਸੀ ਦਾਅ ਖੇਡਿਆ, ਜਿਸ ਦਾ ਲੋਕਾਂ ਉੱਤੇ ਅਸਰ ਵੀ ਹੁੰਦਾ ਨਜ਼ਰ ਆਉਣ ਲੱਗਿਆ। ਲੋਕਾਂ ਉੱਤੇ ਹੋਰ ਅਸਰ ਪਾਉਣ ਲਈ bikram majithia ਨੇ ਤਾਂ ਸਰਕਾਰ ਉੱਤੇ ਉਹਨਾਂ ਦਾ ਐਨਕਾਊਂਟਰ ਕਰਵਾਉਣ ਤੱਕ ਦਾ ਗੰਭੀਰ ਦੋਸ਼ ਮੜ੍ਹ ਦਿੱਤਾ। ਅੱਜ ਦੀ ਵੀਡੀਓ ਵਿੱਚ ਇਸ ਮੁੱਦੇ ਉੱਤੇ ਗੱਲ ਕਰਨ ਦੇ ਨਾਲ ਹੀ punjab ਕਾਂਗਰਸ ਦੀ ਵੀ ਗੱਲ ਕਰਾਂਗੇ। ਨਾਲ ਹੀ ਸੰਸਦ ਵਿੱਚ ਲਿਆਂਦੇ waqf ਸੋਧ ਬਿੱਲ ਬਾਰੇ ਵੀ ਸ਼੍ਰੋਮਣੀ ਕਮੇਟੀ ਦੀ ਪ੍ਰਤੀਕਿਰਿਆ ਸੁਣਾਵਾਂਗੇ, ਜਿਸ ਨੇ ਇਸ ਨਾਲ ਜੋੜ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਜ਼ਿਕਰ ਕੀਤਾ ਹੈ। ਪਹਿਲਾਂ ਗੱਲ ਕਾਂਗਰਸ ਦੀ। punjab ਕਾਂਗਰਸ ਨੇ ਬੀਤੇ ਵਿੱਚ ਹੋਈਆਂ ਗਲਤੀਆਂ ਤੋਂ ਕੋਈ ਸਬਕ ਨਹੀਂ ਸਿੱਖਿਆ ਲੱਗਦਾ। ਸਾਹਮਣੇ ਨਜ਼ਰ ਆਉਂਦੀ ਸੱਤਾ ਦੀ ਕੁਰਸੀ ਦੀ ਚਮਕ ਨੇ ਲੱਗਦਾ ਹੈ ਕਾਂਗਰਸ ਦੀਆਂ ਅੱਖਾਂ ਦੀ ਰੋਸ਼ਨੀ ਹੀ ਖਤਮ ਕਰ ਦਿੱਤੀ ਹੈ, ਜਿਨ੍ਹਾਂ ਨੂੰ ਸੱਚ ਨਜ਼ਰ ਆਉਣ ਤੋਂ ਹਟ ਗਿਆ। ਇਕਜੁੱਟ ਹੋ ਕੇ ਲੋਕਾਂ ਦੇ ਮੁੱਦੇ ਚੁੱਕਣ ਅਤੇ ਸਰਕਾਰ ਨੂੰ ਘੇਰਨ ਦੀ ਥਾਂ ਇਹ ਕਾਂਗਰਸੀ ਆਪਣੇ ਧੜੇ ਮਜ਼ਬੂਤ ਕਰਨ ਲਈ ਵਧੇਰੇ ਤਤਪਰ ਨਜ਼ਰ ਆਉਂਦੇ ਨੇ। ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਪਰ ਇਹ ਕਾਂਗਰਸੀ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਵਿਚਰਦੇ ਹੋਏ ਜਿੱਤ ਅਤੇ ਸੱਤਾ ਦੇ ਸੁਪਨੇ ਦੇਖੀ ਜਾ ਰਹੇ ਨੇ। punjab ਕਾਂਗਰਸ ਪ੍ਰਧਾਨ amrinder ਸਿੰਘ ਰਾਜਾ ਵੜਿੰਗ ਨੇ ਹੁਣ ਰਾਣਾ ਗੁਰਜੀਤ ਸਿੰਘ ਦੇ ਇਲਾਕੇ ਵਿੱਚ ਇੱਕ ਪ੍ਰੋਗਰਾਮ ਰੱਖਿਆ। ਇਹ ਪ੍ਰੋਗਰਾਮ ਜੁੜੇਗਾ punjab ਨੂੰ ਬਦਲ ਕੇ, ਜੁੜੇਗਾ ਬਲਾਕ ਅਤੇ ਜਿੱਤੇਗੀ ਕਾਂਗਰਸ ਦੇ ਨਾਂ ਹੇਠ ਆਉਂਦੀ 5 ਅਪ੍ਰੈਲ ਨੂੰ ਸੁਲਤਾਨਪੁਰ ਲੋਧੀ ਵਿਖੇ ਰੱਖਿਆ ਗਿਆ ਹੈ, ਜਿੱਥੋਂ ਰਾਣਾ ਗੁਰਜੀਤ ਸਿੰਘ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਆਜ਼ਾਦ ਵਿਧਾਇਕ ਹੈ। ਪਿਛਲੇ ਦਿਨੀ ਰਾਣਾ ਗੁਰਜੀਤ ਸਿੰਘ ਨੇ ਵੀ ਰਾਜਾ ਵੜਿੰਗ ਉੱਤੇ ਤਿੱਖੇ ਹਮਲੇ ਬੋਲੇ ਸਨ। ਉਸ ਤੋਂ ਬਾਅਦ ਚੰਡੀਗੜ੍ਹ ਵਿਖੇ punjab ਮਾਮਲਿਆਂ ਦੇ ਇੰਚਾਰਜ ਨੇ ਰਾਜੇ ਅਤੇ ਰਾਣੇ ਨੂੰ ਬੰਦ ਕਮਰੇ ਵਿੱਚ ਬਿਠਾ ਕੇ ਗਿਲੇ ਸ਼ਿਕਵੇ ਖਤਮ ਕਰਵਾ ਦੇਣ ਦੇ ਸੰਕੇਤ ਦਿੱਤੇ ਸਨ, ਪਰ ਅੰਦਰੋਂ ਅੰਦਰੀ ਜਿਹੜੀ ਕੜ੍ਹੀ ਉਬਾਲੇ ਮਾਰ ਰਹੀ ਹੈ, ਉਸ ਦੇ ਨਤੀਜੇ ਆਉਣ ਉੱਤੇ ਇਹੋ congress ਅਤੇ ਇਸ ਦੇ ਆਗੂ ਲਾਜ਼ਮੀ ਪਛਤਾਉਣਗੇ। ਰਾਜਾ ਵੜਿੰਗ ਨੇ ਜੇ ਹੁਣ ਆਹ ਪ੍ਰੋਗਰਾਮ ਰੱਖਿਆ ਤਾਂ ਰਾਣਾ ਗੁਰਜੀਤ ਸਿੰਘ ਵੀ ਉਹਨਾਂ ਦੇ ਹਲਕੇ ਸ੍ਰੀ ਮੁਕਤਸਰ ਸਾਹਿਬ ਵਿੱਚ ਪਿਛਲੇ ਮਹੀਨੇ ਇੱਕ ਪ੍ਰੋਗਰਾਮ ਕਰ ਚੁੱਕੇ ਨੇ। ਇਸ ਤੋਂ ਇਲਾਵਾ ਵੀ ਰਾਣਾ ਗੁਰਜੀਤ ਸਿੰਘ ਨੇ ਕੁਝ ਹੋਰ ਜਨਤਕ ਪ੍ਰੋਗਰਾਮ ਮਾਲਵੇ ਵਿੱਚ ਉਲੀਕੇ ਨੇ। ਰਾਣਾ ਗੁਰਜੀਤ ਸਿੰਘ ਤਾਂ ਹੁਣ ਸਾਬਕਾ ਮੰਤਰੀ ਅਤੇ ਪੰਜਾਬ congress ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨਾਲ ਨਜ਼ਰ ਆਉਣ ਲੱਗੇ ਨੇ, ਜਿਨ੍ਹਾਂ ਦੇ ਲੁਧਿਆਣਾ ਵੈਸਟ ਤੋਂ ਜ਼ਿਮਨੀ ਚੋਣ ਲੜਨ ਦੀ ਸੰਭਾਵਨਾ ਹੈ। ਇਸ ਤਰ੍ਹਾਂ congress ਅੰਦਰ ਇੱਕ ਹੋਰ ਧੜਾ ਉੱਭਰ ਰਿਹਾ ਹੈ ਅਤੇ ਧੜਿਆਂ ਵਿੱਚ ਵੰਡੀ ਹੋਈ congress 2027 ਤੋਂ ਪਹਿਲਾਂ ਲੱਗਦਾ ਖਿਲਾਰੇ ਪਾ ਕੇ ਹੀ ਹਟੂ, ਜਿਸ ਦਾ ਲਾਹਾ ਸਿੱਧਾ aam aadmi party ਅਤੇ ਦੂਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਲਿਆ ਜਾਏਗਾ। ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ Z+ ਸੁਰੱਖਿਆ ਹਟਾਏ ਜਾਣ ਮਗਰੋਂ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ। ਉਹਨਾਂ ਆਖਿਆ ਕਿ ਜਿਵੇਂ sidhu moose wala ਨਾਲ ਹੋਇਆ, ਉਸ ਤਰ੍ਹਾਂ ਸਰਕਾਰ ਉਹਨਾਂ ਦਾ ਵੀ ਐਨਕਾਊਂਟਰ ਕਰਵਾਉਣਾ ਚਾਹੁੰਦੀ ਹੈ। ਇੱਕ ਪਾਸੇ ਤਾਂ ਜਨਵਰੀ ਮਹੀਨੇ ਵਿੱਚ ਪੰਜਾਬ ਪੁਲਿਸ ਉਹਨਾਂ ਨੂੰ ਖਤਰਾ ਦੱਸ ਰਹੀ ਹੈ ਅਤੇ ਦੂਜੇ ਪਾਸੇ ਹੁਣ ਸੁਰੱਖਿਆ ਵਾਪਸ ਲੈ ਲਈ ਹੈ। ਮਜੀਠੀਆ ਨੇ ਆਖਿਆ ਕਿ ਡੀਜੀਪੀ ਗੌਰਵ ਯਾਦਵ ਸੁਰੱਖਿਆ ਵਾਪਸੀ ਬਾਰੇ ਲਿਖ ਕੇ ਦੇਣ ਕਿ ਮਜੀਠੀਆ ਦੀ ਸੁਰੱਖਿਆ ਨੂੰ ਕੋਈ ਖਤਰਾ ਨਹੀਂ, ਜੇ ਕੋਈ ਅਣਹੋਣੀ ਵਾਪਰੀ ਤਾਂ ਇਸ ਲਈ ਡੀਜੀਪੀ ਗੌਰਵ ਯਾਦਵ ਨਿੱਜੀ ਤੌਰ ਉੱਤੇ ਜ਼ਿੰਮੇਵਾਰ ਹੋਣਗੇ। ਇਸ ਦੇ ਨਾਲ ਹੀ ਮਜੀਠੀਆ ਨੇ ਕੇਜਰੀਵਾਲ ਸਮੇਤ ਹੋਰਨਾਂ ਨੂੰ ਦਿੱਤੀ ਸੁਰੱਖਿਆ ਉੱਤੇ ਵੀ ਸਵਾਲ ਚੁੱਕੇ।
ਸਭ ਤੋਂ ਪਹਿਲਾਂ ਜੀ, ਜਿੱਥੇ ਮੈਂ ਸ਼੍ਰੋਮਣੀ akali dal ਦਾ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਮੈਂ ਔਨ ਰਿਕਾਰਡ ਸੁਨੀਲ ਜਾਖੜ ਸਾਹਿਬ ਦਾ, ਅਰਵਿੰਦ ਖੰਨਾ ਸਾਹਿਬ ਦਾ, ਜੈਵੀਰ ਸ਼ੇਰਗਿੱਲ ਸਾਹਿਬ ਦਾ, ਹਾਂ ਖਾਸ ਤੌਰ ਤੇ ਸੁਖਪਾਲ ਖਹਿਰਾ ਸਾਹਿਬ ਦਾ, ਜੋਸ਼ੀ ਜੀ ਦਾ, punjab bjp ਦਾ, congress ਪਾਰਟੀ ਦੇ ਕਈ ਲੀਡਰਾਂ ਦਾ, ਜਿਨ੍ਹਾਂ ਨੇ ਟਵੀਟ ਵੀ ਕੀਤਾ, ਮੈਨੂੰ ਫੋਨ ਵੀ ਆਇਆ ਉਹਨਾਂ ਦਾ, ਔਰ ਲੋਟ ਆਫ ਅਦਰ ਪੀਪਲ ਜਿਨ੍ਹਾਂ ਨੇ ਇਸ ਗੱਲ ਤੇ ਕੰਸਰਨ ਦਿਖਾਇਆ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਬਾਰ-ਬਾਰ ਇਹ ਗੱਲ ਕਹਿਣਾ that security is no status symbol. ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ, ਯਾਦਵ ਜੀ, ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ, ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਦੈਟ ਅਸੀਂ ਇੱਥੇ ਆ, ਤੈਨੂੰ ਕੁਝ ਨਹੀਂ ਹੁੰਦਾ, you don't need security, ਮੈਨੂੰ ਇੱਕ ਬੰਦਾ ਨਹੀਂ ਚਾਹੀਦਾ। ਮਗਰ ਕਮਾਲ ਦੀ ਗੱਲ ਇਹ ਹੈ ਕਿ ਅੱਜ ਜਨਵਰੀ ਮਹੀਨੇ 'ਚ, ਮੈਂ ਫੇਰ ਨਾਂ ਲੈ ਕੇ ਦੇਰ ਕਹਿ ਰਿਹਾ, ਇੱਕ ਆਈਪੀਐਸ ਅਫਸਰ ਸਾਹਿਬ ਨੇ, ਮੀਨਾ ਜੀ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਏ ਆ, ਮਜੀਠੇ ਥਾਣੇ ਦਾ ਹੋਇਆ, ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ, ਜਿਹਦੇ 15 ਬੰਬ ਬਲਾਸਟ ਹੋਇਆ, ਜੈਂਤੀਪੁਰ ਮੇਰੇ ਹਲਕੇ 'ਚ ਇਹ ਸਾਰੇ ਇਨਸੀਡੈਂਟ ਹੋਏ ਆ। ਮੰਦਿਰ 'ਚ ਜਦੋਂ ਬਲਾਸਟ ਹੋਇਆ, ਇੱਕ ਆਰਮੀ ਏਰੀਏ ਦੇ ਨੇੜੇ ਹੈ ਉਹ ਗੁਮਟਾਲਾ ਚੌਂਕੀ, ਉੱਥੇ ਹੋਇਆ। ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ, ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਂ ਸੀ, ਅਖੀਰ 'ਚ ਆਪ ਕਹਿੰਦੇ ਜੀ ਕੰਧਾਂ ਉੱਚੀਆਂ ਕਰੋ, ਉੱਤੇ ਆ ਬਾਰਬਡ ਵਾਇਰਿੰਗ ਲਾਓ, ਕੈਮਰੇ ਉੱਤੇ ਅੱਗੇ ਲੱਗੇ, ਕਹਿੰਦੇ ਜੀ ਹੋਰ ਲਾਓ। ਫੇਰ ਕਿਹਾ ਗਿਆ ਕਿ ਜੀ ਉੱਤੇ ਨੈੱਟ ਲਾਓ, ਕਿਉਂਕਿ ਸਾਰੇ ਥਾਣਿਆਂ 'ਚ ਅੰਮ੍ਰਿਤਸਰ ਸਾਹਿਬ 'ਚ ਟੀਨਾ ਲਾ ਕੇ ਨੈੱਟ ਨੁੱਟ ਲੱਗ ਗਏ ਆ। ਤੇ ਮੈਂ ਕਿਹਾ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ, ਮੈਨੂੰ ਕੀ, ਜੋ ਕਹਿਣਗੇ ਉਹ ਕਰਨਾ, ਉਹ ਕਰ ਦੇਣਗੇ ਜੀ। ਇਹ ਤਾਂ ਜਨਵਰੀ 'ਚ ਰਿਵਿਊ ਹੋ ਰਿਹਾ। ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਹੈ? ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ, ਤੁਸੀਂ ਐਂ ਕਰੋ ਸਾਨੂੰ ਐਫੀਡੇਵਿਟ ਦੇ ਦਿਓ, ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿਆਂਗੇ। 4 ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ, ਸਿਕਿਉਰਿਟੀ ਇੰਚਾਰਜ ਚਰਨਜੀਤ, ਮੈਂ ਉਹਦਾ ਵੀ ਨਾਂ ਲੈ ਰਿਹਾ, ਉਹਨੂੰ ਫੋਨ ਆਇਆ, ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ। 23 ਤਰੀਕ ਨੂੰ ਮੈਂ ਦਿੱਲੀ ਨੂੰ ਗਿਆ, ADGP security ਨੇ ਚਿੱਠੀ ਲਿਖੀ ਹੋਈ ਹੈ ਕਿ provide escort pilot vehicle to the protectee, ਕਿਉਂਕਿ ਇਹ ਮਿਲੀਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ। ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ bhagwant mann ਨੂੰ, ਕਾਲੇ ਚਸ਼ਮੇ ਨੇ ਆ ਸਿਕਿਉਰਿਟੀ ਦਾ ਰੱਫੜ ਏਡਾ ਬੜਾ ਖੱਡਾ ਖੜਾ ਕਰਾਤਾ। ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ। ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ, ਕਿਉਂਕਿ ਤੁਸੀਂ ਵੀ ਨਹੀਂ ਪਾਇਆ, ਫਿਰ ਮੈਂ ਵੀ ਨਹੀਂ ਪਾਇਆ। ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿਉਂਕਿ ਉਹ ਸੱਟ ਦਿਲ 'ਚ ਲੱਗੀ ਚੌਹਾਲ ਡੈਮ ਵਾਲੀ। ਕੇਜਰੀਵਾਲ ਵੀ ਅਕਿਊਜ਼ਡ ਹੈ ਅਮਨ ਅਰੋੜਾ ਸਾਹਿਬ, ਸਸੋਦੀਆ ਵੀ ਅਕਿਊਜ਼ਡ ਹੈ, ਜੈਨ ਵੀ ਅਕਿਊਜ਼ਡ ਹੈ, ਵੈਭਵ ਕੁਮਾਰ ਵੀ ਅਕਿਊਜ਼ਡ ਹੈ, ਤੁਹਾਡਾ ਆ ਵਿਜੇ ਨਾਇਰ ਵੀ ਅਕਿਊਜ਼ਡ ਹੈ। ਇਹ ਜੇਲ੍ਹਾਂ 'ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ Z+ security, ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ, ਤੇ ਦੋਹਰੇ ਮਾਪਦੰਡ ਤਾਂ ਨਹੀਂ ਹੋ ਸਕਦੇ। ਮੇਰੇ ਬਾਰੇ ਐਡਾ ਵੱਡਾ ਭਾਸ਼ਣ ਦੇ ਰਹੇ। ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ, ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ bhagwant mann ਨੇ ਬੇੜਾ ਗਰਕ ਕਰਤਾ। ਆਪ ਕਿਹਾ ਮੈਨੂੰ ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ।
ਬਿਕਰਮ ਸਿੰਘ ਮਜੀਠੀਆ ਇਸ ਸਮੇਂ ਵਿਧਾਇਕ ਵੀ ਨਹੀਂ, ਪਰ ਉਹ ਜਿਸ ਬੇਬਾਕੀ ਨਾਲ ਖੁੱਲ੍ਹ ਕੇ ਸਿੱਧਾ ਸਰਕਾਰ ਅਤੇ ਮੁੱਖ ਮੰਤਰੀ bhagwant mann ਉੱਤੇ ਹੱਲਾ ਬੋਲਦੇ ਨੇ, ਉਸ ਦੇ ਜਵਾਬ ਵਿੱਚ ਅੱਜ ਜਦੋਂ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅਤੇ punjab ਪ੍ਰਧਾਨ ਅਮਨ ਅਰੋੜਾ ਬੋਲੇ ਤਾਂ ਸਰਕਾਰ ਹੋਣ ਦੇ ਬਾਵਜੂਦ ਕੁਝ ਝਿਜਕਦੇ ਨਜ਼ਰ ਆਏ। ਅਮਨ ਅਰੋੜਾ aam aadmi party ਦੇ ਸੂਬਾ ਪ੍ਰਧਾਨ ਹੋਣ ਦੇ ਨਾਲ ਨਾਲ ਕੈਬਨਿਟ ਮੰਤਰੀ ਵੀ ਨੇ ਅਤੇ ਭਵਿੱਖ ਵਿੱਚ ਮੁੱਖ ਮੰਤਰੀ ਬਣਨ ਦੀ ਲਾਲਸਾ ਵੀ ਰੱਖਦੇ ਨੇ, ਪਰ ਉਹਨਾਂ ਤੋਂ ਖੁੱਲ੍ਹ ਕੇ ਮਜੀਠੀਆ ਦਾ ਨਾਂ ਵੀ ਨਹੀਂ ਲਿਆ ਗਿਆ। ਜਦੋਂ ਇਹ ਕਹਿ ਦਿੱਤਾ ਕਿ ਇਹਨਾਂ ਲੋਕਾਂ ਦਾ ਨਾਂ ਵੱਡੇ ਨਸ਼ਾ ਤਸਕਰਾਂ ਵਿੱਚ ਆਉਂਦਾ ਰਿਹਾ ਅਤੇ ਇਹ ਹੁਣ ਸੁਰੱਖਿਆ ਵਾਪਸ ਲਏ ਜਾਣ ਉੱਤੇ ਤੜਫਦੇ ਨੇ, ਤਾਂ ਪਿੱਛੇ ਕੀ ਰਹਿ ਗਿਆ ਸੀ, ਨਾਂ ਵੀ ਲੈ ਸਕਦੇ ਸਨ। ਇਸੇ ਡਰ ਕਰਕੇ ਲੋਕ ਇਹਨਾਂ ਦੀ ਥਾਂ ਮਜੀਠੀਆ ਵਰਗੇ ਲੀਡਰ ਨੂੰ ਪਸੰਦ ਕਰਨ ਲੱਗੇ ਨੇ।
aam aadmi party ਸ਼ੁਰੂ ਤੋਂ ਕਹਿੰਦੀ ਆ ਰਹੀ ਹੈ ਕਿ ਰਵਾਇਤੀ ਪਾਰਟੀਆਂ punjab ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਣ ਦੇ ਲਈ ਜ਼ਿੰਮੇਵਾਰ ਰਹੀਆਂ ਨੇ। ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਵਿਅਕਤੀਆਂ ਜਿਨ੍ਹਾਂ ਦੇ ਉੱਪਰ ਨਸ਼ਿਆਂ ਦੇ ਵੱਡੇ ਕਾਰੋਬਾਰ ਦੀਆਂ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣ ਤੇ ਜਿਸ ਤਰੀਕੇ ਦੇ ਨਾਲ ਅੱਜ akali dal, congress ਤੇ bjp ਬੋਲ ਰਹੇ ਨੇ, ਅੱਜ ਤੱਕ ਤਾਂ ਇਹ punjab ਜਾਂ ਪੰਜਾਬੀਆਂ ਦੇ ਹੱਕਾਂ ਦੇ ਲਈ ਕਦੇ ਇਸ ਤਰ੍ਹਾਂ ਇਕੱਠੇ ਹੋ ਕੇ ਬੋਲੇ ਨਹੀਂ। ਮੈਂ ਸਮਝਦਾ ਕਿ ਅੱਜ ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੀ ਜੰਗ ਨਸ਼ਿਆਂ ਨੂੰ punjab ਧਰਤੀ ਤੋਂ ਖਤਮ ਕਰਨ ਦੇ ਲਈ punjab ਸਰਕਾਰ ਚਲਾ ਰਹੀ ਹੈ ਤੇ ਉਹਦੇ ਵਿੱਚ ਇਹ ਲੋਕ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਇਸ ਜੰਗ ਦੇ ਵਿੱਚ, punjab ਦੇ 3 ਕਰੋੜ punjabi ਇਸ ਜੰਗ ਦੇ ਵਿੱਚ ਕਾਮਯਾਬ ਹੋਣ। ਇਸੇ ਕਰਕੇ ਇਹਨਾਂ ਦੀ ਘਬਰਾਹਟ ਹੈ ਜਿਹੜੀ ਉਹ ਅੱਜ ਸਾਹਮਣੇ ਆ ਰਹੀ ਹੈ। ਇੱਕ ਇਹੋ ਜਿਹੇ ਵਿਅਕਤੀ ਜਿਸ ਦੇ ਉੱਪਰ ਵੱਡੇ ਨਸ਼ਿਆਂ ਦੇ ਐਲੀਗੇਸ਼ਨ ਲੱਗੇ ਹੋਣ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਲੈਵਲ ਦੀ Z+ security ਮਿਲੀ ਹੋਵੇ, ਕੀ ਇਹ ਜਾਇਜ਼ ਹੈ? punjab ਦੇ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ।
Special DGP law and order Arpit Shukla ਨੂੰ ਵੀ ਇਸ ਮਾਮਲੇ ਉੱਤੇ ਸਫਾਈ ਦੇਣ ਲਈ ਸਾਹਮਣੇ ਆਉਣਾ ਪਿਆ। ਉਹਨਾਂ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਦੀ ਪੂਰੀ ਸੁਰੱਖਿਆ ਵਾਪਸ ਨਹੀਂ ਲਈ ਗਈ।
ਜੋ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨਫੈਕਟ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰਿਕਮੈਂਡੇਸ਼ਨ ਦੇ ਬੇਸਿਸ ਤੇ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਗਈ ਹੈ, ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ ਸਿਕਿਉਰਿਟੀ ਮੌਜੂਦ ਹੈ, ਇਨਕਲੂਡਿੰਗ ਐਸਕੌਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈਗੇ।
ਸ਼੍ਰੋਮਣੀ akali dal ਸੁਰੱਖਿਆ ਹਟਾਏ ਜਾਣ ਮਗਰੋਂ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਪਿੱਠ ਉੱਤੇ ਖੜ੍ਹਾ ਹੋ ਗਿਆ। ਸ਼੍ਰੋਮਣੀ akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਮਜੀਠੀਆ ਨਾਲ ਮੁਲਾਕਾਤ ਕੀਤੀ। ਇਸ ਮੌਕੇ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ ਸਮੇਤ ਹੋਰ ਅਕਾਲੀ ਆਗੂ ਵੀ ਹਾਜ਼ਰ ਰਹੇ। ਦੇਖੋ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਮਜੀਠੀਆ ਦੀ ਸੁਰੱਖਿਆ ਮਾਮਲੇ ਦੇ ਨਾਲ-ਨਾਲ ਉਹਨਾਂ ਉੱਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਮਾਮਲੇ ਵਿੱਚ ਕੀ ਆਖਿਆ।
ਅੱਜ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਅਸੀਂ bikram majithia ਜੀ ਕੋਲ ਗਏ ਹਾਂ। ਉਹਨਾਂ ਨੇ ਦੱਸਿਆ ਕਿ ਕਿਵੇਂ ਬਗੈਰ ਦੱਸੇ ਉਹਨਾਂ ਦੀ ਆਪਣੀ ਸਿਕਿਉਰਿਟੀ ਦੇ ਅਫਸਰਾਂ ਨੂੰ ਬਗੈਰ ਦੱਸੇ ਸਾਰੇ ਸਿਕਿਉਰਿਟੀ ਜਿਹੜੇ ਇੰਚਾਰਜ ਬੰਦੇ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਵਾਪਸ ਰਿਪੋਰਟ ਕਰੋ, ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ। ਇੱਕ Z+ protectee ਨੂੰ ਉਹਨਾਂ ਨੇ ਆਹ ਕਰ ਰਹੇ ਆ। ਹੁਣ ਸਿੱਧੂ ਮੂਸੇਵਾਲਾ ਨਾਲ ਵੀ ਆਹੀ ਕੀਤਾ ਸੀ ਇਹਨਾਂ ਨੇ ਕਿ ਸਿਕਿਉਰਿਟੀ ਵਿਡਰਾਅ ਕਰਕੇ ਤੇ ਉਹਦੇ ਤੇ ਹਮਲਾ ਹੋ ਗਿਆ। ਆ ਸਾਜ਼ਿਸ਼ ਆ ਜਿਹੜੀ aam aadmi party ਹੈ, ਇਹਨਾਂ ਦੇ ਮੈਂਟਲੀ ਕ੍ਰਿਮੀਨਲ ਮਾਈਂਡਡ ਲੋਕ ਆ ਗਏ ਹੈ। ਤੁਸੀਂ ਦੇਖ ਲਓ, ਇਹਨਾਂ ਨੂੰ ਕਿਸੇ ਕਾਨੂੰਨ ਦਾ ਪਰਵਾਹ ਨਹੀਂ, ਕੋਈ ਸਿਸਟਮ ਦਾ ਪਰਵਾਹ ਨਹੀਂ। ਆਹ ਸੋਚਦੇ ਆ ਕਿ ਅੱਜ punjab ਦੀ ਸਰਕਾਰ ਸਾਡੇ ਕੋਲ ਹੈ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਜਿੰਨਾ ਮਿਸਯੂਜ਼ ਆਫ ਗਵਰਨਮੈਂਟ ਹੋ ਰਿਹਾ ਹੈ, ਗਵਰਨਮੈਂਟ ਪਾਵਰ ਹੋ ਰਿਹਾ ਹੈ, ਜਿਵੇਂ ਲੁੱਟ ਖੋਹ ਹੋ ਰਹੀ ਹੈ, ਆ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ ਹੈ। ਮੈਂ ਅਫਸਰ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ, ਇਹਨਾਂ ਦੇ ਇਲੀਗਲ ਫੈਸਲਿਆਂ ਵਿੱਚ ਤੁਸੀਂ ਨਾ ਪਾਓ, ਕਿਉਂਕਿ ਜੋ ਇਲੀਗਲ ਫੈਸਲੇ ਕਰਾ ਰਹੇ ਹੈ, ਜੇ ਤੁਸੀਂ ਉਹਦੇ ਵਿੱਚ ਪਾਉਂਗੇ, ਤੁਹਾਡੇ ਦਸਤਖਤ ਹੋਣਗੇ, ਆ ਸਾਰੇ ਫੈਸਲਿਆਂ ਦੀ ਇਨਕੁਆਇਰੀ ਹੋਊਗੀ ਤੇ ਤੁਸੀਂ ਵੀ ਅੰਦਰ ਜਾਓਗੇ। ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਆ ਖੇਡ ਰਹੀ ਹੈ। ਤੁਹਾਨੂੰ ਗੱਲ ਹੀ ਪਤਾ ਲੱਗ ਜਾਊਗੀ, ਜਿਹੜੇ ਮੇਰੇ ਤੇ ਹਮਲਾ ਹੋਇਆ, ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ, ਪਰ ਉਹਨੇ ਕੁਝ ਨਹੀਂ ਕੀਤਾ। ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ, ਕੇਸ ਵੀ ਇੰਨਾ ਕਮਜ਼ੋਰ ਕੀਤਾ, ਬੇਲ ਦਵਾਈ। ਉਹਦੇ ਬਾਅਦ ਤੁਸੀਂ ਦੇਖ ਲਓ, ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ, ਤੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ, ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਾਂਗੇ। ਇਹ ਤੋਂ ਘਟੀਆ politics ਹੋ ਨਹੀਂ ਸਕਦੀ ਜਿਹੜੀ aam aadmi party ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾਅ ਕਰਨਾ, akali dal ਦਊਗਾ ਸਿਕਿਉਰਿਟੀ bikram majithia ਨੂੰ।
ਸ਼੍ਰੋਮਣੀ akali dal ਨੇ ਸੰਸਦੀ ਬੋਰਡ ਦੀ ਮੀਟਿੰਗ ਦੌਰਾਨ waqf ਸੋਧ ਬਿੱਲ ਵਿਰੁੱਧ ਮਤਾ ਪਾਸ ਕੀਤਾ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਦੇਖੋ ਇਹ ਮੁੱਦਾ ਚੁੱਕਦਿਆਂ ਕਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਯਾਦ ਤਾਜ਼ਾ ਕਰਵਾਈ।
ਦੇਸ਼ ਦੀ ਪਾਰਲੀਮੈਂਟ ਬਹੁਤ ਵੱਡਾ ਰਾਮ ਰੌਲਾ, ਕੋਈ ਹੱਕ ਵਿੱਚ ਹੈ, ਕੋਈ ਵਿਰੋਧ ਵਿੱਚ ਹੈ। ਸੱਤਾਧਾਰੀ ਧਿਰ ਕੋਲੇ ਇਸ ਗੱਲ ਦਾ ਮਾਣ ਹੈ ਕਿ ਸਾਡੇ ਕੋਲ ਗਿਣਤੀ ਹੈ ਤੇ ਵਿਰੋਧੀ ਧਿਰ ਇਸ ਗੱਲ ਲਈ ਆਵਾਜ਼ ਉਠਾ ਰਹੀਆਂ ਨੇ, ਚਾਹੇ ਉਹਨਾਂ ਦੇ ਅੰਦਰ ਦਰਦ ਹੈਗਾ ਜਾਂ ਨਹੀਂ ਹੈਗਾ, ਉਹ ਇਸ ਨੂੰ ਇੱਕ ਰਾਜਨੀਤਿਕ ਏਜੰਡੇ ਤੌਰ ਤੇ ਵਰਤ ਰਹੀਆਂ ਨੇ। ਬਿੱਲ ਆ ਰਿਹਾ waqf ਬਿੱਲ, ਜਿਹੜਾ ਕਿ ਮੁਸਲਮਾਨਾਂ ਦੇ ਅਧਿਕਾਰਾਂ ਨਾਲ ਸੰਬੰਧਿਤ ਹੈ। ਮੈਂ ਇਸ ਗੱਲ ਨੂੰ ਯਾਦ ਦਿਵਾਉਣੀ ਚਾਹੁੰਦਾ ਦੇਸ਼ ਦੀ ਸੱਤਾ ਤੇ ਬੈਠੇ ਤੀਸਰੀ ਵਾਰ ਚੁਣ ਕੇ ਆਏ modi ਸਾਹਿਬ ਨੂੰ, ਜਿਨ੍ਹਾਂ ਦਾ ਨਾਅਰਾ ਸੀ ਸਬਕਾ ਸਾਥ ਸਬਕਾ ਵਿਕਾਸ। ਮੈਨੂੰ ਲੱਗਦਾ ਹੈ ਕਿ ਇਹ ਨਾਅਰਾ ਜਾਂ ਤਾਂ ਉਹ ਭੁੱਲ ਗਏ ਨੇ, ਕਿਉਂਕਿ ਅਸੀਂ ਸਿੱਖ ਜਿਹੜੇ ਆ ਮਿਨੋਰਟੀ ਦੇ ਵਿੱਚ ਆ, ਸਾਡੇ ਧਾਰਮਿਕ ਮਾਮਲਿਆਂ ਵਿੱਚ ਪਿਛਲੇ ਦਿਨਾਂ ਵਿੱਚ ਬੜੇ ਦਖਲ ਆਏ, ਜਿੱਥੇ ਕਿ ਨਾ ਨੰਦੇੜ ਸਾਹਿਬ ਦਾ ਬੋਰਡ, ਉੱਥੇ ਨਾਮਜ਼ਦਗੀ ਥੋਪੀ ਗਈ, ਉਸ ਤੋਂ ਬਾਅਦ ਪਟਨਾ ਸਾਹਿਬ ਆ ਗਿਆ, ਉਸ ਤੋਂ ਬਾਅਦ ਦਿੱਲੀ ਤੇ ਕਬਜ਼ਾ ਹੋਇਆ, ਹਰਿਆਣਾ ਵਿੱਚ ਇੱਕ ਵੱਖਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਬਣਾ ਦਿੱਤੀ ਗਈ ਤੇ ਕੋਈ ਨਾ ਕੋਈ ਢੰਗ ਤਰੀਕਾ ਵਰਤ ਕੇ ਇਸ ਤੇ ਕਾਬਜ਼ ਹੋਣ ਦੀਆਂ ਗੱਲਾਂ ਚੱਲ ਰਹੀਆਂ ਨੇ। ਸੋ ਜਿਹੜਾ waqf ਬਿੱਲ ਦੇ ਬਾਰੇ ਜ਼ਿਕਰ ਆ ਰਿਹਾ, ਉਸ ਦੇ ਵਿੱਚ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਘੱਟ ਗਿਣਤੀ ਕੋਈ ਵੀ ਆ, ਇਹ ਦੇਸ਼ ਲੋਕਤੰਤਰੀ ਦੇਸ਼ ਆ, ਸਭ ਨੇ ਆਪਣਾ ਆਪਣਾ ਰੋਲ ਅਦਾ ਕੀਤਾ। ਜੇ ਅਸੀਂ ਇਹ ਗੱਲ ਸਮਝਦੇ ਆ ਕਿ ਕਿਸੇ ਦੇ ਹੱਕਾਂ ਨੂੰ ਕਹਿੰਦੇ ਹੁੰਦੇ ਆ ਖੋਹਣਾ, ਜੇ ਇਹ ਕਿਸੇ ਬਿੱਲ ਨਾਲ ਹੱਕ ਖੋਹੇ ਜਾਂਦੇ ਨੇ ਤਾਂ ਮੈਨੂੰ ਲੱਗਦਾ ਕਿ ਇਹ ਦੇਸ਼ ਜਿਹੜਾ ਵਾ ਆਪਣੇ ਆਪ ਦੇ ਵਿੱਚ ਇੱਕ ਲੋਕਤੰਤਰ ਦਾ ਨਾਮ ਰਹਿ ਜਾਏਗਾ। ਸੋ ਪਿਛਲੇ ਸਮੇਂ ਦੇ ਵਿੱਚ ਜਿਵੇਂ congress ਨੇ ਬਹੁਤ ਸਾਰੇ ਲੋਕਤੰਤਰ ਦੇ ਨਾਮ ਦੇ ਉੱਤੇ ਜ਼ੁਲਮ ਤੇ ਜ਼ਬਰ ਕੀਤੇ, ਸਿੱਖਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਦਰਬਾਰ ਸਾਹਿਬ ਤੇ ਹਮਲਾ, akal takht ਸਾਹਿਬ ਨੂੰ ਢਾਇਆ, ਬਹੁਤ ਵੱਡਾ ਇੱਕ ਕਤਲੇਆਮ ਕੀਤਾ ਗਿਆ। ਇਸੇ ਤਰ੍ਹਾਂ ਹੀ ਅੱਜ ਦੀ ਸਰਕਾਰ ਤੇ ਵੀ ਇਹ ਗੱਲਾਂ ਉਂਗਲਾਂ ਉੱਠ ਕੇ ਆ ਰਹੀਆਂ ਨੇ। ਠੀਕ ਹੈ, ਉਹਨਾਂ ਦਾ ਬਹੁਮਤ ਆ, ਪਰ ਇਹ ਜਿਹੜੇ ਫੈਸਲੇ ਨੇ ਇਹ ਆਪਣੇ ਆਪ ਦੇ ਵਿੱਚ ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਨੂੰ ਖਤਰਾ ਬਣਨਗੇ। ਸੋ ਅਸੀਂ ਇੱਕ ਸਿੱਖ ਹੋਣ ਦੇ ਨਾਤੇ ਤੇ ਸ਼੍ਰੋਮਣੀ ਕਮੇਟੀ ਮੈਂਬਰ ਹੋਣ ਦੇ ਨਾਤੇ ਅਸੀਂ ਇਸ ਗੱਲ ਲਈ ਸਰਕਾਰ ਨੂੰ ਜਿਹੜੀ ਹੈ ਚੇਤੰਨ ਕਰਾਉਂਦੇ ਆ ਕਿ ਇਹ ਗੱਲ ਜਿਹੜੀ ਹੈ ਜਿਹਦੇ ਨਾਲ ਘੱਟ ਗਿਣਤੀਆਂ ਦੇ ਹੱਕ ਖੋਹੇ ਜਾਣ, ਉਸ ਗੱਲ ਵਾਜਬ ਨਹੀਂ ਤੇ ਕਿਸੇ ਧਰਮ ਵਿੱਚ ਦਖਲ ਹੋਵੇ। ਇੱਥੇ ਗੱਲ ਕਹਿ ਕੇ ਮੈਂ ਜ਼ਰੂਰ ਯਾਦ ਕਰਾਉਣਾ ਚਾਹੁੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸ਼ੇਰੇ punjab ਦਾ ਰਾਜ, ਜਿਸ ਰਾਜ ਦੇ ਵਿੱਚ ਸਭ ਧਰਮਾਂ ਦੇ ਲੋਕ ਜਿਹੜੇ ਆ ਉਹਨਾਂ ਦੇ ਹੱਕ ਵੀ ਸੁਰੱਖਿਅਤ ਸੀ, ਉਹਨਾਂ ਦੇ ਧਰਮ ਵੀ ਸੁਰੱਖਿਅਤ ਸੀ। ਕਹਿੰਦੇ ਆ ਕਿ 11% ਗਿਣਤੀ ਸਿਰਫ ਸਿੱਖਾਂ ਦੀ ਸੀ, ਰਾਜ ਸਿੱਖਾਂ ਦਾ ਸੀ, ਪਰ ਉੱਥੇ ਸਭ ਧਰਮਾਂ ਦੇ ਮੰਦਰਾਂ ਨੂੰ, ਮਸਜਿਦਾਂ ਨੂੰ ਤੇ ਹੋਰ ਜਿਹੜੇ ਉਹਨਾਂ ਨਾਲ ਜੁੜੇ ਹੋਏ ਨੇ ਗੁਰਦੁਆਰੇ ਸਾਹਿਬਾਨ, ਉਹਨਾਂ ਸਭ ਨੂੰ ਇੱਕ ਅੱਖ ਨਾਲ ਵੇਖਿਆ ਜਾਂਦਾ ਸੀ, ਸਭ ਦੇ ਹੱਕ ਮਹਿਫੂਜ਼ ਸੀ। ਮੈਂ ਚਾਹੂੰਗਾ ਕਿ ਇਸ ਦੇਸ਼ ਤੇ ਸੱਤਾ ਤੇ ਬੈਠੇ ਲੋਕ ਮਹਾਰਾਜਾ ਰਣਜੀਤ ਸਿੰਘ ਦੇ ਉਸ ਰਾਜ ਦੀ ਇਬਾਰਤ ਪੜ੍ਹਨ ਤੇ ਦੇਸ਼ ਨੂੰ ਮਜ਼ਬੂਤ ਕਰਨ ਲਈ ਅੱਗੇ ਵਧਣ।